ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਪੰਜਾਬੀ ਵੀਰ ਭੈਣ ਭਰਾਵਾਂ ਦਾ ਨਿਊ ਅਕਾਲ ਰੂਪ ਮੈਰਿਜ ਬਿਊਰੋ ਚੈਨਲ ਵਿੱਚ ਬਹੁਤ ਬਹੁਤ ਸਵਾਗਤ। ਔਰ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਖਾਸ ਰਿਸ਼ਤੇ, ਸਿਰਫ ਔਰ ਸਿਰਫ ਲੜਕੀਆਂ ਦੇ। ਔਰ ਅੱਜ ਦੀ ਇਸ ਵੀਡੀਓ ਵਿੱਚ ਰਿਸ਼ਤੇ ਨੋਟ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਔਰ ਇਸ ਦੀਆਂ ਜਿਹੜੀਆਂ ਨੋਟੀਫਿਕੇਸ਼ਨਸ ਨੇ, ਉਹਨਾਂ ਨੂੰ ਵੀ ਔਨ ਕਰ ਲਓ, ਯਾਨੀ ਕਿ ਬੈਲ ਆਈਕਨ ਨੂੰ ਆਲ ਤੇ ਸੈੱਟ ਕਰਨਾ ਹੈ, ਤਾਂ ਜੋ ਸਾਡੇ ਕੋਲ ਹਰੇਕ ਤਰ੍ਹਾਂ ਦੇ ਰਿਸ਼ਤੇ ਪਹੁੰਚ ਰਹੇ ਨੇ, ਪ੍ਰੋਫਾਈਲਸ ਆ ਰਹੇ ਨੇ, ਜਿਨ੍ਹਾਂ ਦੇ ਵਿੱਚ N R I, government job, middle class, private job, divorce ਵਾਲੇ, ਹਰ ਤਰ੍ਹਾਂ ਦੇ ਜਿਹੜੇ ਪ੍ਰੋਫਾਈਲਸ ਪਹੁੰਚ ਰਹੇ ਨੇ, ਉਹਨਾਂ ਸਾਰਿਆਂ ਦੀ ਇਨਫੋਰਮੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਔਰ ਤੁਸੀਂ ਘਰ ਬੈਠ ਕੇ ਹੀ ਰਿਸ਼ਤੇ ਮੈਚ ਕਰ ਸਕੋ। ਸੋ ਹੁਣ ਸ਼ੁਰੂਆਤ ਕਰਦੇ ਹਾਂ ਅੱਜ ਦੀ ਇਸ ਵੀਡੀਓ ਵਿੱਚ ਆਏ ਹੋਏ ਪ੍ਰੋਫਾਈਲਸ। ਫਰਸਟ ਪ੍ਰੋਫਾਈਲ ਹੈ ਕੰਪਨੀ ਦੇ ਵਿੱਚ ਡਾਇਰੈਕਟਰ ਲੜਕੀ। ਪੈਕੇਜ ਹੈ ਇਹਨਾਂ ਦਾ ਅਠਾਰਾਂ ਤੋਂ ਤੇਈ ਲੱਖ ਰੁਪਏ ਸਾਲਾਨਾ। ਕਾਸਟ ਹੈ ਇਹਨਾਂ ਦੀ ਖੱਤਰੀ ਸਿੱਖ ਚੋਪੜਾ। ਉੱਨੀ ਸੌ ਬਾਨਵੇਂ ਦਾ ਬਰਥ ਹੈ, ਪੰਜ ਫੁੱਟ ਇੱਕ ਇੰਚ ਹਾਈਟ। ਪੇਰੈਂਟਸ ਇਹਨਾਂ ਦੇ ਮੰਮੀ ਪਾਪਾ ਦੋਨੋਂ ਸਰਕਾਰੀ ਜੋਬ ਤੋਂ ਰਿਟਾਇਰ ਹੋ ਚੁੱਕੇ ਨੇ। ਇੱਕ ਇਹਨਾਂ ਦਾ ਬ੍ਰਦਰ ਹੈ, ਉਹ ਵੀ ਕੰਪਨੀ ਵਿੱਚ ਹਾਈ ਪ੍ਰੋਫਾਈਲ ਜੋਬ ਕਰਦਾ ਹੈ ਔਰ ਪੰਜਾਬ ਤੋਂ ਹੀ ਬਿਲੋਂਗ ਕਰਦੇ ਨੇ, ਮੋਹਾਲੀ ਸਿਟੀ ਤੋਂ। ਇਹਨਾਂ ਦੀ ਸਾਰੀ ਫੈਮਿਲੀ ਪਿਓਰ ਵੈਜੀਟੇਰੀਅਨ ਹੈ, ਇਸ ਲਈ ਇਹਨਾਂ ਨੂੰ ਪਿਓਰ ਵੈਜੀਟੇਰੀਅਨ ਫੈਮਿਲੀ ਤੋਂ ਹੀ ਲੜਕੇ ਦਾ ਰਿਸ਼ਤਾ ਚਾਹੀਦਾ ਹੈ, ਜਿਹੜਾ ਲੜਕੀ ਦੇ ਬਰਾਬਰ ਦੀ ਯੋਗਤਾ ਰੱਖਦਾ ਹੋਵੇ ਔਰ ਵੈਲ ਸੈਟਲ ਫੈਮਿਲੀ ਨੂੰ ਬਿਲੋਂਗ ਕਰਦਾ ਹੋਵੇ। ਦੋ ਇਹਨਾਂ ਦੇ ਕੰਟੈਕਟ ਨੇ। ਪਹਿਲਾ ਹੈ ਸਤਾਨਵੇਂ ਸੱਤ ਇਕਾਨਵੇਂ ਇਕਤਾਲੀ ਚਾਰ ਬਹੱਤਰ, ਦੂਸਰਾ ਹੈ ਸਤਾਨਵੇਂ ਸੱਤ ਇਕਾਨਵੇਂ ਇਕਤਾਲੀ ਚਾਰ ਇਕਹੱਤਰ। ਦੋਨੋਂ ਨੰਬਰ ਧਿਆਨ ਨਾਲ ਚੈੱਕ ਕਰਕੇ ਤੁਸੀਂ ਇਹਨਾਂ ਨੂੰ ਡਾਇਰੈਕਟ ਕਾਲ ਕਰ ਸਕਦੇ ਹੋ ਔਰ ਕਿਰਪਾ ਕਰਕੇ ਇਹਨਾਂ ਨੂੰ ਮੈਰਿਜ ਬਿਊਰੋ ਵਾਲੇ ਬਿਲਕੁਲ ਵੀ ਕੰਟੈਕਟ ਨਾ ਕਰਨ, ਸਿਰਫ ਔਰ ਸਿਰਫ ਫੈਮਿਲੀ ਵਾਲੇ ਹੀ ਸਿੱਧਾ ਸੰਪਰਕ ਕਰਨ। ਨੈਕਸਟ ਹੈ ਸ਼ਰਮਾ ਕਾਸਟ ਤੋਂ ਲੜਕੀ ਦਾ ਰਿਸ਼ਤਾ। ਡੇਟ ਆਫ ਬਰਥ ਹੈ ਤੀਹ ਨਵੰਬਰ ਦੋ ਹਜ਼ਾਰ ਤਿੰਨ, ਹਾਈਟ ਹੈ ਪੰਜ ਫੁੱਟ ਛੇ ਇੰਚ, ਕੁਆਲੀਫਿਕੇਸ਼ਨ ਹੈ ਬੀਕਾਮ ਔਰ ਵੈਜੀਟੇਰੀਅਨ ਫੈਮਿਲੀ ਹੈ ਔਰ ਲੜਕੀ ਮੰਗਲੀਕ ਹੈ। ਇਹਨਾਂ ਨੂੰ ਮੰਗਲੀਕ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਲੁਧਿਆਣਾ ਸਿਟੀ ਤੋਂ ਔਰ ਇਸ ਫੈਮਿਲੀ ਦਾ ਫੋਨ ਨੰਬਰ ਹੈ ਚੁਰਾਸੀ ਤਿੰਨ ਉਨਾਸੀ ਵੀਹ ਸੱਤ ਛਿਆਹਠ, eight four three seven nine two zero seven double six। Next ਹੈ ਵਾਲੀਆ ਕਾਸਟ ਦੀ ਲੜਕੀ। ਡੇਟ ਆਫ ਬਰਥ ਹੈ ਇੱਕ ਜੁਲਾਈ ਉੱਨੀ ਸੌ ਛਿਆਨਵੇਂ, ਯਾਨੀ ਕਿ ਫਸਟ ਜੁਲਾਈ ਉੱਨੀ ਸੌ ਛਿਆਨਵੇਂ। ਹਾਈਟ ਹੈ ਪੰਜ ਫੁੱਟ ਚਾਰ ਇੰਚ, ਕੁਆਲੀਫਿਕੇਸ਼ਨ ਹੈ ਬੈਚਲਰਸ ਆਫ ਫਾਈਨ ਆਰਟਸ ਔਰ ਐਟ ਪ੍ਰੈਜ਼ੈਂਟ ਇਹ ਵਰਕ ਕਰਦੇ ਨੇ ਆਰਟਿਸਟ ਦੇ ਤੌਰ ਤੇ। ਔਰ ਇਹਨਾਂ ਦੀ ਚੋਇਸ ਇਹ ਹੈ ਕਿ ਇਹਨਾਂ ਨੂੰ ਵੈਲ ਸੈਟਲ ਫੈਮਿਲੀ ਤੋਂ ਲੜਕੇ ਦਾ ਰਿਸ਼ਤਾ ਚਾਹੀਦਾ ਹੈ, ਜਾਂ ਜਰਮਨੀ ਜਾਂ ਫਿਰ ਕੈਨੇਡਾ ਵਾਲੇ ਹੀ ਇਹਨਾਂ ਨੂੰ ਕੰਟੈਕਟ ਕਰਨ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਜਲੰਧਰ ਸਿਟੀ ਤੋਂ। ਦੋ ਇਹਨਾਂ ਦੇ ਫੋਨ ਨੰਬਰ ਨੇ। ਪਹਿਲਾ ਹੈ ਅਠਾਨਵੇਂ ਇੱਕ ਚੁਤਾਲੀ ਸੰਤਾਲੀ ਪੰਜ ਇਕਵੰਜਾ, ਦੂਸਰਾ ਹੈ ਅਠਾਨਵੇਂ ਇੱਕ ਸੰਤਾਲੀ ਤੇਤੀ ਚਾਰ ਸੌ ਸੱਤ। ਦੋਨੋਂ ਨੰਬਰ ਧਿਆਨ ਨਾਲ ਚੈੱਕ ਕਰਕੇ ਹੁਣੇ ਹੀ ਇਹਨਾਂ ਨੂੰ ਡਾਇਰੈਕਟ ਕਾਲ ਕਰ ਸਕਦੇ ਹੋ। ਨੈਕਸਟ ਹੈ ਜੱਟ ਸਿੱਖ ਕਾਸਟ ਦੀ ਲੜਕੀ, ਜਿਹੜੀ ਕੈਨੇਡਾ ਦੇ ਵਿੱਚ ਵੈਲ ਸੈਟਲ ਹੈ। ਫਰਵਰੀ ਦੋ ਹਜ਼ਾਰ ਪੰਜ ਦਾ ਜਨਮ, ਪੰਜ ਫੁੱਟ ਪੰਜ ਇੰਚ ਹਾਈਟ, ਲੜਕੀ ਕੈਨੇਡਾ ਵਿੱਚ ਸਟੱਡੀ ਕਰ ਰਹੀ ਹੈ। ਪ੍ਰੀਵੀਅਸ ਕੁਆਲੀਫਿਕੇਸ਼ਨ ਹੈ ਪਲੱਸ ਟੂ ਐਂਡ ਇੱਕ ਡਿਪਲੋਮਾ ਕੀਤਾ ਹੋਇਆ ਹੈ। ਇੱਕ ਇਹਨਾਂ ਦਾ ਬ੍ਰਦਰ ਹੈ, ਉਹ ਕੈਨੇਡਾ ਵਿੱਚ ਹੈ। ਜ਼ਮੀਨ ਹੈ ਇਹਨਾਂ ਦੀ ਸੱਤ ਏਕੜ ਔਰ ਗ੍ਰੈਂਡ ਪੇਰੈਂਟਸ ਜਿਹੜੇ ਇਹਨਾਂ ਦੇ, ਉਹ ਕੈਨੇਡਾ ਵਿੱਚ ਨੇ ਪਿਛਲੇ ਤੀਹ ਸਾਲ ਤੋਂ। ਲੜਕਾ ਇਹਨਾਂ ਨੂੰ ਕੈਨੇਡਾ ਦੇ ਵਿੱਚ ਪੀਆਰ ਚਾਹੀਦਾ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਮੋਗਾ ਏਰੀਆ ਤੋਂ। ਔਰ ਫੋਨ ਨੰਬਰ ਨੋਟ ਕਰੋ ਜੀ, ਅਠਾਨਵੇਂ ਸੱਤ ਬਾਹਠ ਪਚਾਸੀ ਦੋ ਗਿਆਰਾਂ, nine eight seven six two eight five two double one। Next ਹੈ ਗੁਰਪ੍ਰੀਤ ਕੌਰ ਨਾਮ ਦੀ ਲੜਕੀ। ਕਾਸਟ ਹੈ ਇਹਨਾਂ ਦੀ ਕਸ਼ਯਪ ਰਾਜਪੂਤ। ਡੇਟ ਆਫ ਬਰਥ ਹੈ ਦਸ ਮਈ ਉੱਨੀ ਸੌ ਉਨਾਨਵੇਂ, ਯਾਨੀ ਕਿ tenth May nineteen eighty nine। Height ਹੈ ਪੰਜ ਫੁੱਟ ਦੋ ਇੰਚ। ਕੁਆਲੀਫਿਕੇਸ਼ਨ ਹੈ ਐਮ ਕਾਮ ਔਰ ਐਟ ਪ੍ਰੈਜ਼ੈਂਟ ਇਹ ਟੀਚਿੰਗ ਕਰਦੇ ਨੇ ਔਰ ਇਮੀਗ੍ਰੇਸ਼ਨ ਫਾਈਲਿੰਗ ਵਰਕ ਕਰਦੇ ਨੇ। ਜਲੰਧਰ ਸਿਟੀ ਨੂੰ ਇਹ ਬਿਲੋਂਗ ਕਰਦੇ ਨੇ ਔਰ ਹੋਰ ਵਧੇਰੇ ਇਨਫੋਰਮੇਸ਼ਨ ਵਾਸਤੇ ਤੁਸੀਂ ਸਿੱਧਾ ਹੀ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰੋ ਜੀ, ਪਚਾਸੀ ਛੇ ਉਨਾਨਵੇਂ ਸਤਾਹਠ ਅੱਠ ਪਚਾਸੀ, eight five six eight nine six seven double eight five। ਔਰ ਕਿਰਪਾ ਕਰਕੇ ਇਹਨਾਂ ਨੂੰ ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ, ਸਿਰਫ ਔਰ ਸਿਰਫ ਫੈਮਿਲੀ ਵਾਲੇ ਹੀ ਸੰਪਰਕ ਕਰਨ। ਨੈਕਸਟ ਹੈ ਐਸਸੀ ਕਾਸਟ ਦੀ ਲੜਕੀ, ਜਿਨ੍ਹਾਂ ਨੇ ਆਈਲੈਟਸ ਕਰੀ ਹੋਈ ਹੈ। ਸਾਢੇ ਛੇ ਬੈਂਡਸ ਨੇ ਇਹਨਾਂ ਦੇ ਓਵਰਆਲ ਔਰ ਡੇਟ ਆਫ ਬਰਥ ਹੈ ਗਿਆਰਾਂ ਅਕਤੂਬਰ ਦੋ ਹਜ਼ਾਰ ਇੱਕ। ਹਾਈਟ ਪੰਜ ਫੁੱਟ ਤਿੰਨ ਇੰਚ। ਕੁਆਲੀਫਿਕੇਸ਼ਨ ਹੈ ਪਲੱਸ ਟੂ ਕਲਾਸ ਔਰ ਬਿਊਟੀਸ਼ੀਅਨ ਦਾ ਇੱਕ ਡਿਪਲੋਮਾ ਕੀਤਾ ਹੋਇਆ ਹੈ ਓਰੇਨ ਇੰਟਰਨੈਸ਼ਨਲ। ਔਰ ਲੜਕੀ ਜਿਹੜੀ ਹੈ, ਇਹਨਾਂ ਨੂੰ ਐਨ ਆਰ ਆਈ ਲੜਕੇ ਦਾ ਰਿਸ਼ਤਾ ਚਾਹੀਦਾ ਹੈ, ਜਾਤੀ ਬੰਧਨ ਕੋਈ ਨਹੀਂ ਹੈ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਬਾਘਾ ਪੁਰਾਣਾ ਨੀਅਰ ਮੋਗਾ। ਔਰ ਫੋਨ ਨੰਬਰ ਨੋਟ ਕਰੋ ਜੀ, ਫੈਮਿਲੀ ਦਾ ਨੰਬਰ ਹੈ ਬਾਹਠ ਅੱਠ ਤੀਹ ਸੈਂਤੀ ਜ਼ੀਰੋ ਉਨੱਤੀ, six two eight three zero three seven zero two nine। Next ਹੈ ਜੱਟ ਸਿੱਖ ਕਾਸਟ ਦੇ ਮੈਡਮ। ਡੇਟ ਆਫ ਬਰਥ ਹੈ ਜਨਵਰੀ ਉੱਨੀ ਸੌ ਚੁਰਾਸੀ। ਹਾਈਟ ਹੈ ਪੰਜ ਫੁੱਟ ਪੰਜ ਇੰਚ ਔਰ ਇਹਨਾਂ ਦੇ ਹਸਬੰਡ ਕਾਫੀ ਟਾਈਮ ਤੋਂ ਐਕਸਪਾਇਰ ਹੋ ਚੁੱਕੇ ਨੇ। ਵਧੀਆ ਖਾਨਦਾਨੀ ਪਰਿਵਾਰ ਨੂੰ ਬਿਲੋਂਗ ਕਰਦੇ ਨੇ ਔਰ ਇਹਨਾਂ ਦੀ ਚੋਇਸ ਇਹ ਹੈ ਕਿ ਇਹਨਾਂ ਨੂੰ ਸਿਰਫ ਸਰਕਾਰੀ ਜੋਬ ਵਾਲੇ, ਜਿੱਦਾਂ ਆਰਮੀ, ਨੇਵੀ, ਪੁਲਿਸ ਜਾਂ ਬੈਂਕ ਦੇ ਵਿੱਚ, ਜਾਂ ਫਿਰ ਬਿਜ਼ਨਸਮੈਨ ਲੋਕ ਹੀ ਕੰਟੈਕਟ ਕਰਨ। ਸਿਰਫ ਔਰ ਸਿਰਫ ਜੱਟ ਸਿੱਖ ਕਾਸਟ ਤੋਂ, ਪੰਜਾਬ ਤੋਂ ਬਿਲੋਂਗ ਕਰਦੇ ਨੇ, ਖੰਨਾ ਸਿਟੀ ਤੋਂ। ਔਰ ਇਹਨਾਂ ਦਾ ਕੰਟੈਕਟ ਨੰਬਰ ਹੈ ਬਿਆਸੀ ਅੱਠ ਅੱਸੀ ਨੌ ਸੌ ਤੇਰਾਂ, eight two double eight zero nine double zero one three। ਔਰ ਕਿਰਪਾ ਕਰਕੇ ਇਹਨਾਂ ਨੂੰ ਮੈਰਿਜ ਬਿਊਰੋ ਵਾਲੇ ਬਿਲਕੁਲ ਵੀ ਕੰਟੈਕਟ ਨਾ ਕਰਨ, ਸਿਰਫ ਔਰ ਸਿਰਫ ਫੈਮਿਲੀ ਵਾਲੇ ਹੀ ਸੰਪਰਕ ਕਰਨ ਔਰ ਸਿਰਫ ਔਰ ਸਿਰਫ ਜੱਟ ਸਿੱਖ ਫੈਮਿਲੀ ਵਾਲੇ ਹੀ ਇਹਨਾਂ ਨਾਲ ਕੰਟੈਕਟ ਕਰਨ, ਜਿਨ੍ਹਾਂ ਦੀ ਜ਼ਮੀਨ ਚਾਰ ਤੋਂ ਪੰਜ ਏਕੜ ਵੀ ਹੋਵੇ ਔਰ ਵੈਲ ਸੈਟਲ ਵੀ ਹੋਣ। ਨੈਕਸਟ ਹੈ ਜੱਟ ਸਿੱਖ ਕਾਸਟ ਦੀ ਲੜਕੀ, ਜਿਹੜੀ ਕੈਨੇਡਾ ਦੇ ਵਿੱਚ ਪੀਆਰ ਹੈ। ਉੱਨੀ ਸੌ ਨੱਬੇ ਦਾ ਬਰਥ, ਪੰਜ ਫੁੱਟ ਛੇ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਐਮ ਸੀ ਏ।
ਔਰ I T post graduate diploma ਵੀ ਕੀਤਾ ਹੈ ਕਿ ਇਹਨਾਂ ਨੇ ਕੈਨੇਡਾ ਤੋਂ। ਹੁਣ I T field ਦੇ ਵਿੱਚ ਵਧੀਆ ਜੌਬ ਕਰ ਰਹੇ ਨੇ। ਇੱਕ ਬ੍ਰਦਰ ਹੈ ਇਹਨਾਂ ਦਾ, ਉਹ ਵੀ ਕੈਨੇਡਾ ਵਿੱਚ ਪੀ ਆਰ ਹੈ। ਲੜਕੀ ਦਾ ਡਾਈਵੋਰਸ ਹੋਇਆ ਹੈ ਔਰ ਇਹਨਾਂ ਨੂੰ ਡਾਈਵੋਰਸ ਵਾਲੇ ਲੜਕੇ ਦਾ ਰਿਸ਼ਤਾ ਚਾਹੀਦਾ ਹੈ ਜਿਹੜਾ ਕੈਨੇਡਾ ਵਿੱਚ ਪੀ ਆਰ ਹੋਵੇ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਲੁਧਿਆਣਾ ਜ਼ਿਲ੍ਹਾ ਤੋਂ। ਔਰ ਫੋਨ ਨੰਬਰ ਨੋਟ ਕਰੋ ਜੀ, ਅਠਾਨਵੇਂ ਪੰਦਰਾਂ ਛਪੰਜਾ ਬਹੱਤਰ ਨੱਬੇ, nine eight one double five six seven two nine zero। Next ਹੈ ਹੁਸ਼ਿਆਰਪੁਰ ਤੋਂ ਲੜਕੀ ਦਾ ਰਿਸ਼ਤਾ। ਲੜਕੀ ਬੈਂਕ ਦੇ ਵਿੱਚ ਮੈਨੇਜਰ ਹੈ। ਕਾਸਟ ਹੈ ਇਹਨਾਂ ਦੀ ਰਵਿਦਾਸੀਆ ਹਿੰਦੂ ਔਰ ਡੇਟ ਆਫ ਬਰਥ ਹੈ ਛੇ ਅਗਸਤ ਉੱਨੀ ਸੌ ਇਕਾਨਵੇਂ, ਪੰਜ ਫੁੱਟ ਇੱਕ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਐਮ ਸੀ ਏ। ਲੜਕਾ ਇਹਨਾਂ ਨੂੰ ਐਨ ਆਰ ਆਈ ਚਾਹੀਦਾ ਹੈ, ਜਾਤੀ ਬੰਧਨ ਕੋਈ ਨਹੀਂ ਹੈ। ਔਰ ਇਸ ਲੜਕੀ ਦਾ ਅਜੇ ਤੱਕ ਰਿਸ਼ਤਾ ਨਹੀਂ ਹੋਇਆ ਹੈ, ਇਸ ਲਈ ਇਹਨਾਂ ਨੂੰ ਤੁਸੀਂ ਹੁਣੇ ਹੀ ਆਪਣਾ ਮੈਚ ਕਰਕੇ ਕਾਲ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰੋ ਜੀ, ਪਚੱਤਰ ਦੋ ਉਣਾਨਵੇਂ ਪਚਾਸੀ ਸੱਤ ਸੌ ਇੱਕ, seven five two eight nine eight five seven zero one। Next ਹੈ ਵੈਲ ਸੈਟਲ ਫੈਮਿਲੀ ਤੋਂ ਲੜਕੀ ਦਾ ਰਿਸ਼ਤਾ। ਸਾਰੀ ਫੈਮਿਲੀ ਇਹਨਾਂ ਦੀ ਯੂ ਐਸ ਏ ਕੈਲੀਫੋਰਨੀਆ ਵਿੱਚ ਹੈ। ਵੀਹ ਜੂਨ ਉੱਨੀ ਸੌ ਛਿਆਨਵੇਂ ਦਾ ਬਰਥ, ਪੰਜ ਫੁੱਟ ਤਿੰਨ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ, ਕਾਸਟ ਹੈ ਬਾਵਾ ਔਰ ਇਹਨਾਂ ਨੂੰ U S A P R ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਜਾਤੀ ਬੰਧਨ ਕੋਈ ਨਹੀਂ ਹੈ ਔਰ ਪੰਜਾਬ ਤੋਂ ਬਿਲੋਂਗ ਕਰਦੇ ਨੇ, ਜਲੰਧਰ ਸਿਟੀ ਤੋਂ। ਫੋਨ ਨੰਬਰ ਨੋਟ ਕਰੋ ਜੀ, ਤਿਰਾਸੀ ਛੇ ਸੌ ਅੱਠ ਜ਼ੀਰੋ ਪਚਵੰਜਾ ਚੌਂਤੀ, eight three six zero eight zero double five three four। ਔਰ ਇਹਨਾਂ ਨੇ ਜਲਦੀ ਮੈਰਿਜ ਕਰਨੀ ਹੈ, ਇਸ ਲਈ ਇਹਨਾਂ ਨਾਲ ਤੁਸੀਂ ਹੁਣੇ ਹੀ ਕੰਟੈਕਟ ਕਰ ਲਵੋ। ਨੈਕਸਟ ਹੈ ਸਰਕਾਰੀ ਡਾਕਟਰ ਲੜਕੀ ਦਾ ਰਿਸ਼ਤਾ। ਲੜਕੀ ਦੀ ਸੈਲਰੀ ਹੈ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਮਹੀਨਾ। ਉੱਨੀ ਸੌ ਪਚਾਸੀ ਦਾ ਜਨਮ, ਪੰਜ ਫੁੱਟ ਤਿੰਨ ਇੰਚ ਹਾਈਟ, ਕਾਸਟ ਹੈ ਪ੍ਰਜਾਪਤ। ਇੱਕ ਸਿਸਟਰ ਹੈ ਹਾਈ ਕੋਰਟ ਵਿੱਚ ਸਰਕਾਰੀ ਐਡਵੋਕੇਟ। ਫਾਦਰ ਰਿਟਾਇਰ ਨੇ ਸਰਕਾਰੀ ਜੌਬ ਤੋਂ, ਮਦਰ ਐਕਸਪਾਇਰ ਹੋ ਚੁੱਕੇ ਨੇ ਔਰ ਮੋਹਾਲੀ ਸਿਟੀ ਨੂੰ ਬਿਲੋਂਗ ਕਰਦੇ ਨੇ। ਫੋਨ ਨੰਬਰ ਨੋਟ ਕਰੋ ਜੀ, ਪਚਾਨਵੇਂ ਜ਼ੀਰੋ ਪੰਦਰਾਂ ਬਾਰਾਂ ਜ਼ੀਰੋ ਤਰੇਹਠ, nine five zero one five one two zero six। Next ਹੈ ਖੱਤਰੀ ਕਾਸਟ ਦੀ ਲੜਕੀ, ਇੱਕ ਜੁਲਾਈ ਉੱਨੀ ਸੌ ਅਠਾਨਵੇਂ ਦਾ ਜਨਮ, ਪੰਜ ਫੁੱਟ ਦੋ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਐਮ ਐਸ ਸੀ I T ਔਰ ਬੀਐਡ, ਹੁਸ਼ਿਆਰਪੁਰ ਸਿਟੀ ਨੂੰ ਬਿਲੋਂਗ ਕਰਦੇ ਨੇ। ਲੜਕਾ ਵੈਲ ਸੈਟਲ ਫੈਮਿਲੀ ਤੋਂ ਬਿਜ਼ਨਸਮੈਨ ਜਾਂ ਕੋਈ ਡਾਕਟਰ, ਇੰਜੀਨੀਅਰ ਹੋਵੇ ਔਰ ਸਿਰਫ ਹਿੰਦੂ ਕਾਸਟ ਵਾਲੇ ਹੀ ਸੰਪਰਕ ਕਰਨ। ਦੋ ਇਹਨਾਂ ਦੇ ਫੋਨ ਨੰਬਰ ਨੇ, ਪਹਿਲਾ ਹੈ ਅਠਾਨਵੇਂ ਛਿਹੱਤਰ ਪੰਜਾਹ ਛਿਆਹਠ ਪੰਦਰਾਂ, ਦੂਸਰਾ ਹੈ ਉਨਾਸੀ ਤਿਹੱਤਰ ਉਨਾਸੀ ਅਠਾਹਠ ਬਾਈ। ਦੋਨੋਂ ਨੰਬਰ ਧਿਆਨ ਨਾਲ ਚੈੱਕ ਕਰਕੇ ਹੁਣੇ ਹੀ ਇਹਨਾਂ ਨੂੰ ਡਾਇਰੈਕਟ ਕਾਲ ਕਰ ਸਕਦੇ ਹੋ ਔਰ ਕਿਰਪਾ ਕਰਕੇ ਇਹਨਾਂ ਨੂੰ ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ, ਸਿਰਫ ਔਰ ਸਿਰਫ ਫੈਮਿਲੀ ਵਾਲੇ ਹੀ ਸੰਪਰਕ ਕਰਨ। ਸੋ ਇਹ ਸਨ ਅੱਜ ਦੀ ਵੀਡੀਓ ਵਿੱਚ ਲੜਕੀਆਂ ਦੇ ਖਾਸ ਰਿਸ਼ਤੇ। ਇਸ ਤੋਂ ਇਲਾਵਾ ਸਾਡੇ ਕੋਲ ਹੋਰ ਵੀ ਬਹੁਤ ਸਾਰੇ ਪ੍ਰੋਫਾਈਲਸ ਆਏ ਹੋਏ ਨੇ ਔਰ ਉਹਨਾਂ ਦੀ ਵੀ ਅਸੀਂ ਵੀਡੀਓ ਪ੍ਰਿਪੇਅਰ ਕਰ ਰਹੇ ਹਾਂ। ਜਲਦੀ ਹੀ ਉਹ ਵੀਡੀਓ ਪਬਲਿਸ਼ ਕਰ ਦਿੱਤੀ ਜਾਵੇਗੀ। ਸੋ ਅੱਜ ਦੀ ਇਹ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। Thanks.